ਵਧੀਆ ਚੱਲ ਰਿਹਾ ਜੀ। ਅਹ ਲੋਕ ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਲੋਕ ਪਿੰਡਾਂ ਦੇ ਵਿੱਚ ਗ੍ਰਾਂਟਾਂ ਜਿਹੜੀਆਂ ਆਈਆਂ ਸੀ, ਉਹਦਾ ਜਾਇਜ਼ਾ ਲਿਆ। ਪਿੰਡਾਂ ਦੇ ਵਿੱਚ ਗ੍ਰਾਂਟਾਂ 'ਚੋਂ ਪੈਸਾ ਖਾਧਾ ਜਾਂਦਾ, ਉਹਨੂੰ ਬੰਦ ਕਰੋ।
ਤੇ ਗੱਲ ਕੀਤੀ, ਕਿਹੜੇ ਕਿਹੜੇ ਮੁੱਦੇ ਜੋ ਤੁਹਾਨੂੰ ਦੱਸੇ ਗਏ ਤੇ ਕਿੰਨੀ ਜਲਦੀ ਉਹ ਪੂਰੇ ਹੋਣਗੇ?
ਪੂਰੇ ਹੋ ਰਹੇ ਜੀ, ਨਾਲ ਨਾਲ ਕਾਫੀ ਕੰਮ ਕਰਵਾ ਵੀ ਰਹੇ ਹਾਂ ਬਾਕੀ ਜਿਹੜੇ।
ਆਪਣੇ ਪਿੰਡ 'ਚ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦੀ ਹਾਂ ਜੀ ਸਾਡੀ ਟੀਮ ਦਾ, ਸਾਡੇ ਸ਼੍ਰੀ Manmohan Singh youth vice president, Gurmel Singh, Rajkumar Singh, Gurvinder Singh, ਬਲ- ਬਲਵੀਰ ਸਿੰਘ ਜੀ, ਪਰਵਿੰਦਰ ਸਿੰਘ, ਕਰਨਦੀਪ ਸਿੰਘ, ਭੁਪਿੰਦਰ ਸਿੰਘ, ਸੁਖਜਿੰਦਰ ਸਿੰਘ ਮੰਗਾ ਜੀ ਤੇ ਮਨਜੋਤ ਸਿੰਘ ਪੱਡਾ ਜੀ ਸਾਡੇ ਯੂਥ ਦੇ ਪ੍ਰਧਾਨ। ਮੈਂ ਤੇ ਇੱਕ ਗੱਲ ਸਾਰੇ ਪਿੰਡ ਵਾਸੀਆਂ ਅੱਗੇ ਕਹੂੰਗੀ ਵੀ ਤੁਸੀਂ ਪਤਾ ਨਹੀਂ ਕਿਹੋ ਜਿਹੇ ਤਜਰਬੇ ਦੇਖੇ ਨੇ ਪਿਛਲੀਆਂ ਸਰਕਾਰਾਂ ਨਾਲ, ਉਹਨਾਂ ਨੂੰ ਬਹੁਤ ਬੋਲਣਾ ਪੈਂਦਾ ਸੀ, ਕਹਿਣਾ ਪੈਂਦਾ ਸੀ, ਫਿਰ ਉਹ ਕੰਮ ਕਰਦੇ ਸੀ। ਮੈਨੂੰ ਨਹੀਂ ਪਤਾ ਵੀ ਪਿੰਡਾਂ 'ਚ ਹਾਲੇ ਤੱਕ ਪਾਰਕ ਕਿਉਂ ਨਹੀਂ ਹੈਗੇ। ਅਸੀਂ ਤਾਂ ਖੇਡਾਂ ਦੇ ਮੈਦਾਨ ਸਾਰੇ ਪਿੰਡਾਂ 'ਚ ਬਣਾ ਰਹੇ ਹਾਂ, ਪਾਰਕ ਸਾਰੇ ਪਿੰਡਾਂ 'ਚ ਬਣਾ ਰਹੇ ਹਾਂ, ਸੀਵਰੇਜ ਪੱਕਾ ਕਰ ਰਹੇ ਹਾਂ, ਟੋਭੇ ਸਾਫ਼ ਕਰਵਾ ਰਹੇ ਹਾਂ, ਸਾਰੇ ਕੰਮ ਕਰ ਰਹੇ ਹਾਂ। ਕਰ ਵੀ ਲਵਾਂਗੇ, ਕੋਈ ਐਸਾ ਕੰਮ ਨਹੀਂ ਜਿਹੜਾ ਰਹਿ ਜਾਊਗਾ, ਕੋਈ ਪੈਸੇ ਦੀ ਕਮੀ ਨਹੀਂ। ਜੀ ਸੱਤਰ ਸਾਲ ਕਿਸੇ ਪਿੰਡ ਗਰਾਊਂਡ ਹੀ ਹੈ ਨਹੀਂ, ਕੋਈ ਵਿਰਲੇ ਹੀ ਪਿੰਡ ਹੈ। ਇਹ ਕਿੱਧਰ ਜਾਈਏ ਫਿਰ? ਪੈਸਾ ਤਾਂ ਪਹਿਲਾਂ ਵੀ ਹੈਗਾ ਸੀ, ਹੀ ਆਉਂਦਾ ਸੀ। ਮੈਂ ਹੁਣ ਨਾਂ ਨਹੀਂ ਲਾਉਂਦੀ, ਮੈਂ ਕਿਸੇ ਪਿੰਡ 'ਚ ਬੈਠੀ ਸੀ। ਮੈਂ ਕਿਹਾ ਜੀ, ਕੋਈ ਪਿੰਡ ਦਾ ਸਰਪੰਚ, ਕੋਈ ਅਫਸਰ ਇਹ ਗੱਲ ਬਾਹਰ ਕੱਢ ਕੇ ਕਹਿ ਦਿੰਦਾ ਸੀ, ਮੈਂ ਕਦੇ ਕਿਤੋਂ ਥੈਲੀ ਨਹੀਂ ਮੰਗੀ ਹੋਵੇ। ਜਿੱਦਣ ਮੈਂ ਤੁਸੀਂ ਬਣਾਇਆ ਸੀ ਐਮਐਲਏ, ਮੈਂ ਹਾਲੇ ਮੰਤਰੀ ਬਣੀ ਨਹੀਂ ਸੀ। ਮੈਂ ਸਾਰੇ ਅਫਸਰ ਘਰੇ ਬੁਲਾਏ ਸੀ, ਨੌਜਵਾਨ ਸੀ, ਉਹਨਾਂ ਨੂੰ ਕੁਛ ਪੁਰਾਣੇ ਸੀ, ਉਹਨਾਂ ਨੂੰ ਇੱਕ ਗੱਲ ਕਹੀ, ਮੈਂ ਕਿਹਾ ਅੱਜ ਤੱਕ ਐਮਐਲਏ ਨੇ ਤੁਹਾਡੇ ਤੋਂ ਹਿੱਸੇ ਮੰਗੇ ਆ ਸੜਕਾਂ 'ਚ, ਪਿੰਡਾਂ 'ਚ? ਮੈਂ ਕਿਹਾ ਵੀ ਮੈਂ ਤੁਹਾਨੂੰ ਦੱਸ ਰਹੀ ਹਾਂ, ਉਹਨਾਂ ਨੇ ਜਾਣਾ ਜਾ ਕੇ ਪਿੰਡਾਂ ਦੇ ਹਾਲਾਤ ਬਦਲੋ, ਪਿੰਡ ਵਾਲਿਆਂ ਨੇ ਪੰਜਾਬ ਬਦਲ ਜਾਣਾ। ਪਿੰਡਾਂ 'ਚ ਪੈਸਾ ਲਾਓ ਖੁੱਲ੍ਹ ਕੇ, ਪੈਸਾ ਲੈ ਕੇ ਆਓ ਜਿੱਥੋਂ ਲਿਆਂਦਾ ਜਾਂਦਾ, ਸੈਂਟਰ ਦੇ ਫੰਡ ਲਓ, ਸਰਕਾਰ ਤੋਂ ਲਓ, ਸਾਨੂੰ ਰੁਪਈਆ ਨਹੀਂ ਚਾਹੀਦਾ। ਕੋਈ ਅਫਸਰ, ਕੋਈ ਪਿੰਡ ਦਾ ਸਰਪੰਚ ਆਪਣੇ ਹਲਕੇ 'ਚ ਜੇ ਕਹਿ ਦੇਵੇ ਵੀ ਕਦੇ ਵੀ ਪੈਸਾ ਮੰਗਿਆ ਤਾਂ ਆਉਣ ਵਾਲੇ ਸਮੇਂ 'ਚ ਮੰਗ ਲਵਾਂ, ਜਦੋਂ ਤੱਕ ਮੈਂ ਸਿਆਸਤ 'ਚ ਰਹਿਣਾ ਤਾਂ ਮੈਨੂੰ ਇੱਕ ਵੋਟ ਨਾ ਪਾਈ ਜਾਵੇ। ਬਹੁਤ ਇਮਾਨਦਾਰੀ ਨਾਲ ਲੱਗੇ ਹੋਏ। ਤੁਹਾਡਾ ਝਾੜੂ ਨੂੰ ਵੋਟਾਂ ਪਾਉਣ ਦਾ ਫਾਇਦਾ ਕੋਈ ਨਹੀਂ ਜੇ ਅਸੀਂ ਵੀ ਉਹੀ ਕੰਮ ਕਰੀਏ। ਤੇ ਇਹ ਗੱਲ ਕਹਿਣ ਨੂੰ ਵੀ ਪੂਰਾ ਦਮ ਚਾਹੀਦਾ। ਜੇ ਨਹੀਂ ਮੰਗਦੇ ਤਾਂ ਹੀ ਕਹਿੰਦੇ, ਨਹੀਂ ਤਾਂ ਬੋਲ ਪੈਣ।
ਲੈ ਕੇ ਅੱਜ ਮੋਹਾਲੀ ਜ਼ਿਲ੍ਹੇ ਦੇ ਪਿੰਡ ਤੀੜਾ ਵਿਖੇ ਵੀ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਪਹੁੰਚੇ ਨੇ, ਸੋ ਗੱਲਬਾਤ ਕਰਦੇ ਆ ਮੈਮ।
ਹਾਂਜੀ, ਵਧੀਆ ਚੱਲ ਰਿਹਾ ਜੀ। ਅਹ ਲੋਕ ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਲੋਕ ਪਿੰਡਾਂ ਦੇ ਵਿੱਚ ਗ੍ਰਾਂਟਾਂ ਜਿਹੜੀਆਂ ਆਈਆਂ ਸੀ, ਉਹਦਾ ਜਾਇਜ਼ਾ ਲਿਆ ਵੀ ਕੰਮ ਹੋ ਰਹੇ ਆ।
ਅਹ ਕਈ ਥਾਵਾਂ ਤੇ ਆਦਤਾਂ ਪੁਰਾਣੀਆਂ ਨੇ, ਅਹ ਕਿਉਂਕਿ ਅਸੀਂ ਤੇ ਸਖਤ ਮਨਾ ਕੀਤਾ ਵੀ ਜਿਹੜੀ ਪਿੰਡਾਂ ਦੇ ਵਿੱਚ ਗ੍ਰਾਂਟਾਂ 'ਚੋਂ ਪੈਸਾ ਖਾਧਾ ਜਾਂਦਾ, ਉਹਨੂੰ ਬੰਦ ਕਰੋ।
ਹਾਂਜੀ। ਹੂੰ ਹੂੰ
ਤੇ ਬਹੁਤ ਬਹੁਤ ਵਧੀਆ ਜੀ, ਲੋਕਾਂ ਦੀ ਅਹ, ਲੋਕ ਨਾਲ ਨੇ, ਲੋਕਾਂ ਨੂੰ ਮੁੱਖ ਮੰਤਰੀ ਸਾਹਿਬ ਦੇ ਕੰਮ ਬਹੁਤ ਪਸੰਦ ਨੇ ਤੇ ਲੋਕਾਂ ਦਾ ਪੂਰਾ ਸਮਰਥਨ ਹੈ।
ਹੂੰ
ਦੋ ਸਾਲਾਂ ਦੇ ਵਿੱਚ ਜਿਹੜਾ ਸਰਕਾਰ ਦਾ ਕਾਰਜਕਾਲ ਹੈ ਤੇ ਉਹ ਸਾਰਾ ਪੰਜਾਬ ਜਾਣਦਾ ਕਿਸ ਤਰੀਕੇ ਦੀ ਇਮਾਨਦਾਰ ਤੇ ਚੰਗੀ ਨੀਤ ਵਾਲੀ ਪੰਜਾਬ ਨੂੰ ਤਿਆਰ ਕਰਨ ਵਾਲੀ ਸਰਕਾਰ ਹੈ ਜੀ। ਸਰਕਾਰ ਦਿੱਤਾ ਸੀ।
ਲੋਕਾਂ ਨੇ ਵੱਖ-ਵੱਖ ਮੁੱਦਿਆਂ ਤੇ ਗੱਲ ਕੀਤੀ, ਕਿਹੜੇ-ਕਿਹੜੇ ਮੁੱਦੇ ਜੋ ਤੁਹਾਨੂੰ ਦੱਸੇ ਗਏ ਤੇ ਕਿੰਨੀ ਜਲਦੀ ਉਹ ਪੂਰੇ ਹੋਣਗੇ ਜੀ?
ਪੂਰੇ ਹੋ ਰਹੇ ਜੀ, ਨਾਲ ਨਾਲ ਕਾਫੀ ਕੰਮ ਕਰਵਾ ਵੀ ਰਹੇ ਹਾਂ। ਬਾਕੀ ਜਿਹੜੇ ਕੰਮ ਆ, ਕੋਈ ਘਾਟ ਨਹੀਂ ਹੈ ਸਰਕਾਰ ਕੋਲ ਪੈਸੇ ਦੀ। ਅਹ ਸਰਕਾਰ ਕੋਲ ਜਿੱਥੇ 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 ਸਰਪੰਚ ਥੋੜੇ ਜ਼ਿਆਦਾ ਐਕਟਿਵ ਨੇ, ਉੱਥੇ ਅਸੀਂ ਕੰਮ ਜ਼ਿਆਦਾ ਤੇਜ਼ੀ ਨਾਲ ਕਰ ਰਹੇ ਹਾਂ। ਬਾਕੀ ਹੁਣ ਪੰਚਾਇਤ ਦੀਆਂ ਚੋਣਾਂ ਆਉਣਗੀਆਂ, ਲੋਕਾਂ ਨੂੰ ਬੇਨਤੀ ਕੀਤੀ ਹੈ ਵੀ ਸਰਪੰਚ ਉਹ ਦਿਓ ਜਿਹੜੇ ਕੰਮ ਕਰਨ ਵਾਲੇ ਨੇ, ਜਿਹੜੇ ਹਿੰਮਤੀ ਨੇ, ਉਹ ਸਰਪੰਚ ਚੁਣ ਕੇ ਦਿਓ।
ਚਲੋ ਬਿਲਕੁਲ।